ਦੇ ਜਸਾਂ ਸੀ ਅੱਛਾ ਤੇ ਇਹਾਂ ਦੇ ਵੀ ਲਾਕਰੀ ਤੁਹਾਡੀ ਲੱਗੀ ਹੈ ਅੱਛਾ ਕਣਕ ਬੀਜਦੇ ਸੀ ਬਿਜਲੀ ਕਿ ਘੜਦੀ ਵਿੱਚ ਉਹ ਕੁਛ ਬੀਜੀ ਕੀ ਕੋਧੀਆਂ ਦੇ ਪਏ ਆ ਜਾ ਵੀ ਹੁੰਦੀ ਹੈ ਅੱਜ ਬੀਜਦੇ ਪਏ ਆ ਅੱਜ ਲਈ ਬੀਜਦੇ ਪਏ ਆ ਠੀਕ ਹੈ ਖੇਤ ਵਿੱਚ ਕਰ ਰਹੇ ਸੀ ਕਣਕ ਦੀ ਬਜਾਈ ਤਾਂ ਆ ਗਿਆ ਫੋਨ ਜਸਵੀਰ ਸਿੰਘ ਨੂੰ ਕਹਿੰਦੇ ਆਜੋ ਤੁਹਾਡਾ ਨਿਕਲਿਆ ਲੱਖਾਂ ਦਾ ਇਨਾਮ ਤਸਵੀਰਾਂ ਤੁਹਾਨੂੰ ਦਲਾਲਾਬਾਦ ਤੋਂ ਦਿਖਾ ਰਹੇ ਆ ਜਿੱਥੇ ਰੇਲਵੇ ਰੋਡ ਤੇ ਮੌਜੂਦ ਸੁਰਿੰਦਰ ਲਾਟਰੀ ਏਜੰਸੀ ਤੇ ਅੱਜ ਪਿੰਡ ਕਾਂਗਾ ਦੇ ਰਹਿਣ ਵਾਲੇ ਇੱਕ ਸ਼ਖਸ ਦਾ ਲੱਖਾਂ ਰੁਪਏ ਦਾ ਇਨਾਮ ਨਿਕਲਿਆ। ਦੱਸਦੀ ਹੈ ਕਿ ਆਪਣੀ ਪੋਤੀ ਦੇ ਨਾਲ ਸ਼ਹਿਰ ਆਏ ਇਹਨਾਂ ਬਜ਼ੁਰਗਾਂ ਦੇ ਵੱਲੋਂ ਇੱਕ ਲਾਟਰੀ ਦੀ ਟਿਕਟ ਖਰੀਦੀ ਗਈ ਸੀ। ਮਹਿਜ਼ ਕੁਝ ਹੀ ਘੰਟਿਆਂ ਬਾਅਦ ਲਾਟਰੀ ਵਾਲੇ ਦਾ ਆ ਗਿਆ ਫੋਨ ਕਹਿੰਦਾ ਤੁਹਾਨੂੰ ਲੱਖਾਂ ਦਾ ਇਨਾਮ ਨਿਕਲਿਆ। ਆਓ ਮਿਲਦੇ ਆਂ ਸਰਦਾਰ ਜੀ ਹੁਣਾਂ ਦੇ ਨਾਲ। ਲੱਡੂਆਂ ਦੇ ਡੱਬੇ ਦਿਖਾਈ ਦੇ ਰਹੇ ਆ ਲਾਟਰੀ ਸਟਾਲ ਤੇ ਮੌਜੂਦ ਆ ਤਾਂ ਛੋਟੀ ਜੀ ਬੱਚੀ ਦੇ ਵੱਲੋਂ ਲਾਟਰੀ ਦੀ ਟਿਕਟ ਖਰੀਦੀ ਗਈ ਆਪਣੇ ਦਾਦੂ ਨੂੰ ਕਹਿ ਕੇ ਤਾਂ ਕਿਸਮਤ ਵੀ ਚਮਕ ਗਈ ਹੈ 10000 ਨਹੀਂ 20000 ਨਹੀਂ 50000 ਨਹੀਂ ਲੱਖ ਨਹੀਂ 2 ਲੱਖ ਨਹੀਂ 3 ਲੱਖ ਰੁਪਏ ਦਾ ਇਨਾਮ ਲੱਗਾ ਤਾਂ ਸਰਦਾਰ ਜੀ ਜ਼ਿੰਮੇਦਾਰਾ ਕਰਦੇ ਆ ਔਰ ਇਹਨਾਂ ਦਾ 3 ਲੱਖ ਦਾ ਇਨਾਮ ਲੱਗਾ ਪੋਤੀ ਨੇ ਕਿਹਾ ਤਾਂ ਫਿਰ ਦਾਦੇ ਨੇ ਟਿਕਟ ਖਰੀਦ ਲਈ ਤਾਂ ਟਿਕਟ ਖਰੀਦੀ ਕੁਝ ਹੀ ਘੰਟਿਆਂ ਬਾਅਦ 3 ਲੱਖ ਰੁਪਏ ਦਾ ਇਨਾਮ ਲੱਗਿਆ ਤਾਂ ਅਸੀਂ ਮੌਜੂਦ ਆ ਇਸ ਸਮੇਂ ਜਲਾਲਾਬਾਦ ਦੇ ਰੇਲਵੇ ਰੋਡ ਤੇ ਔਰ ਰੇਲਵੇ ਰੋਡ ਤੋਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਜਿੱਥੇ ਸਰਦਾਰ ਜੀ ਦਾ 3 ਲੱਖ ਰੁਪਏ ਦਾ ਇਨਾਮ ਲੱਗਿਆ ਤਾਂ ਬਾਈ ਹੁਣਾਂ ਨਾਲ ਵੀ ਗੱਲਬਾਤ ਕਰਦੇ ਆ ਕਰਨ ਜੀ ਬਾਈ ਜੀ ਦੱਸੋ ਮੈਂ ਤਾਂ ਸਾਰਿਆਂ ਨੂੰ ਅਸੀਂ ਵਧਾਈ ਦੇਣਾ ਚਾਹੁੰਦੇ ਆ ਕਿ ਅੱਜ ਸਾਡੀ ਗੁਲਾਟੀ ਲੋਟਰੀ ਏਜੰਸੀ ਜੋ ਕਿ ਰੇਲਵੇ ਰੋਡ ਤੇ ਉਥੋਂ ਅੱਜ 3 ਲੱਖ ਦਾ ਪ੍ਰਾਈਜ਼ ਲੱਗਿਆ 1 ਵਜੇ ਸਿਰਫ 210 ਰੁਪਏ ਦੀ ਟਿਕਟ ਸੀ ਜੋ ਅੰਤਲਰ ਨੂੰ ਲੱਗਿਆ 3 ਲੱਖ ਦਾ ਪ੍ਰਾਈਜ਼ ਲੱਗਿਆ ਜੀ ਅੰਕਲ ਕੀ ਕਹਿਣਾ ਚਾਹੋਗੇ ਕੀ ਕੰਮ ਕਰਦੇ ਹੋ ਪਲਾਇ ਦੱਸੋ ਪਿੰਡ ਕਿਹੜਾ ਜੀ ਕਾਂਗਾ ਕਲਾਂ ਹੈ ਕਾਂਗਾ ਕਲਾਂ ਅੱਛਾ ਕੀ ਕੰਮਕਾਰ ਕਰਦੇ ਹੋ ਖੇਤੀਬਾੜੀ ਖੇਤੀਬਾੜੀ ਕਿੰਨਾ ਚਿਰ ਹੋ ਗਿਆ ਫਿਰ ਟਿਕਟ ਪਾਉਂਦੇ ਨੂੰ ਕਾਫੀ ਚਿਰ ਹੋ ਗਿਆ ਜੀ ਪੌਣੇ ਵੀਰ ਹੈ ਇਹ ਨਾਮ ਕਿੱਦਾਂ ਨਿਕਲੇਆ ਫਿਰ ਇਹ ਅੱਜ ਲਾਟਰੀ ਪਾਈ ਹੈ ਜੀ ਅਜ਼ਾਦੀ ਪਾਈ ਸੀਗੀ ਹਾਂ ਜੀ ਅੱਛਾ ਕਿੱਦਾਂ ਪਾਈ ਦੱਸੋਗੇ 420 ਰੁਪਈਆ ਦੀਆਂ ਦੋ ਕਾਪੀਆਂ ਲਈਆਂ ਹੈ ਅੱਛਾ ਜੀ ਇੱਕ ਕਾਪ ਵਿੱਚ ਨਿਕਲੇਆ ਹਾਂ ਹਾਂ ਜੀ ਹਾਂ ਜੀ ਹਾਂ ਹਾਂ ਜੀ ਕੀ ਦਾ ਹੋਇਆ ਸੀ ਦੱਸੋ ਥੋੜਾ ਜਿਹਾ ਗੱਲ ਦੱਸੋ ਫੋਲ ਲਗੇ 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 ਜਾਂਦੇ ਲਾਟਰੀ ਲਾਟਰੀ ਇਹਨੇ ਗੁੜੀਆਂ ਇਹਨਾਂ ਤੇ ਅੱਗੇ ਵੀ ਚਕਾਈਦੀ ਏ ਅੱਛਾ ਹਾਂ ਉਧਰ ਇੱਕ ਉੱਤ ਲੰਗੀਏ ਤੇ ਉਸ ਪਾਸੇ ਚਕਾਈਦੀਆਂ ਹਾਂ ਹਾਂ ਤੇ ਇਹਦੇ ਤੋਂ ਚਕਾਈਆਂ ਤੇ ਉਹ ਇੱਕ ਕਾਪੀ ਦੇ ਲੱਗਿਆ ਲੱਗਿਆ ਨਾ ਕੀ ਕਹਿਣਾ ਜਾਓਗੇ ਬਾਈ ਜੀ ਨਾਮ ਲੱਗਿਆ ਜੀ ਗੁੜੀਆਂ ਦੇ ਹੂੰ ਤੇ ਇਹ ਆਂਦੀ ਵੀ ਦਾਦੂਣਾਂ ਦੀ ਵੀ ਆ ਟਿਕਟ ਚੱਕੀ ਆਪਾਂ ਹੂੰ ਤੇ ਇਹਨਾਂ ਨੇ ਟਿਕਟ ਚੱਕੀ ਦੇ ਲਾਟਰੀ ਲੱਗੀ ਕਿੰਨੇ ਚਿਰ ਬਾਅਦ ਜਿਹੜਾ ਹੈਗਾ ਫੋਨ ਆ ਗਿਆ ਸੀ ਫੋਨ ਤਾਂ ਇਹਨਾਂ ਦਾ ਉਰ ਵੀ ਆ ਗਿਆ ਘੈਂਟ ਕੇ ਪਿੱਛੋਂ ਅਣਕ ਬੀਜ ਦੇ ਸੀ ਅੱਛਾ ਤੇ ਇਹਾਂ ਦੇ ਵੀ ਲਾਟਰੀ ਤੁਹਾਡੀ ਲੱਗੀ ਹੈ ਅੱਛਾ ਕਣਕ ਬੀਜ ਦੇ ਸੀ ਫਿਰ ਬਿਜਲੀ ਕਿ ਛੱਡਦੀ ਵਿੱਚ ਉਹ ਕੁਛ ਬੀਜੀ ਕੀ ਕੋਈ ਆ ਦੇ ਪਏ ਆ ਜਾ ਵੀ ਹੁੰਦਾ ਹੀ ਹੈ ਅਜੇ ਬੀਜ ਦੇ ਪਏ ਆ ਥਾਲੀ ਬੀਜ ਦੇ ਪਏ ਆ ਠੀਕ ਹੈ ਤਾਂ ਬਾਈ ਜੀ ਕਹਿੰਦੇ ਕਣਕ ਬੀਜ ਰਹੇ ਸੀ ਤਾਂ ਫੋਨ ਆ ਗਿਆ ਕਿ ਤੁਹਾਡੀ ਲਾਟਰੀ ਲੱਗੀ ਹੈ ਤਾਂ ਲੱਡੂਆਂ ਦਾ ਡੱਬਾ ਲੈ ਕੇ ਆਏ ਆ ਇਸ ਟਾਈਮ ਅਸੀਂ ਮੌਜੂਦ ਹੈਗੇ ਆਂ ਰੇਲਵੇ ਰੋਡ ਤੇ ਔਰ ਗੁਲਾਟੀ ਲੋਟਰੀ ਏਜੰਸੀ ਤੇ ਇਸ ਟਾਈਮ ਅਸੀਂ ਮੌਜੂਦ ਆ ਰੇਲਵੇ ਰੋਡ ਤੇ ਜਿੱਥੇ 3 ਲੱਖ ਰੁਪਏ ਦਾ ਇਨਾਮ ਲੱਗਾ ਹੈ ਸਰਦਾਰ ਜੀ ਨੂੰ ਦਾਦਾ ਪੋਤੀ ਬਾਜ਼ਾਰ ਆਉਂਦੇ ਆ ਤਾਂ ਪੋਤੀ ਤੋਂ ਜਿਹੜਾ ਹੈਗਾ ਦਾਦੇ ਦੇ ਵੱਲੋਂ ਟਿਕਟ ਚੁਕਾਈ ਜਾਂਦੀ ਹੈ ਕਹਿੰਦੇ ਖੇਤ ਵਿੱਚ ਕਣਕ ਬੀਜ ਰਹੇ ਸੀ ਤਾਂ ਫੋਨ ਆ ਗਿਆ ਕਿ ਇਨਾਮ ਲੱਗ ਗਿਆ ਤਾਂ ਹੁਣ ਇਨਾਮ ਦੀ ਰਾਸ਼ੀ ਲੈਣ ਦੇ ਲਈ ਪਹੁੰਚੇ ਹੋਏ ਆ ਗੁਲਾਟੀ ਲੋਟਰੀ ਏਜੰਸੀ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਜਿੱਥੇ ਮੂੰਹ ਮਿੱਠਾ ਕੀਤਾ ਜਾ ਰਿਹਾ ਹੈ ਔਰ ਵਧਾਈਆਂ ਦਿੱਤੀਆਂ ਜਾ ਰਹੀਆਂ ਤਾਂ ਇਹ ਤਸਵੀਰਾਂ ਗੁਲਾਟੀ ਲਾਟਰੀ ਏਜੰਸੀ ਰੇਲਵੇ ਰੋਡ ਜਲਾਲਾਬਾਦ ਤੋਂ ਦਿਖਾ ਰਹੇ ਜਿੱਥੇ ਕਾਂਗਾ ਕਾਂਗਾ ਕਲਾਂ ਬਾਈ ਜੀ ਕਾਂਗਾ ਕਲਾਂ ਪਿੰਡ ਦੇ ਕੀ ਨਾਮ ਬਾਈ ਜੀ ਤੁਹਾਡਾ ਜਸਵੀਰ ਜਸਵੀਰ ਸਿੰਘ ਕਾਂਗਾ ਕਲਾਂ ਪਿੰਡ ਦੇ ਜਸਵੀਰ ਸਿੰਘ ਹੋਣਾ ਦੀ ਕਿਸਮਤចំ ਕੀ ਹੈ ਕਹਿੰਦੇ 210 ਰੁਪਏ ਵਾਲੀ ਕਾਪੀ ਦੇ ਵਿੱਚੋਂ 3 ਲੱਖ ਰੁਪਏ ਦਾ ਇਨਾਮ ਨਿਕਲਿਆ ਹੈ ਤਾਂ ਗੁਲਾਟੀ ਲਾਟਰੀ ਏਜੰਸੀ ਰੇਲਵੇ ਰੋਡ ਨੇੜੇ DAV ਸਕੂਲ ਲੂਣਾ ਡੇਰੀ ਦੇ ਬਿਲਕੁਲ ਨਜ਼ਦੀਕ ਜਿੱਥੇ ਬਾਈ ਜੀ ਦੀ ਕਿਸਮਤ ਚਮਕੀ ਹੈ। ਸ਼ੋਸ਼ਣ ਸਰਦਾਰ ਜੀ। ਹਾਂਜੀ ਹਾਂਜੀ। ਮੈਂ ਉਹਦਾ ਸ਼ੁਕਰ ਹੈ ਜੀ। ਸ਼ੁਕਰ ਹੈ। ਠੀਕ ਹੈ। ਹਾਂਜੀ ਕੀ ਕਹਿਣਾ ਚਾਹੋਗੇ ਬਾਈ ਜੀ? ਪਹਿਲਾਂ ਦੀ ਸਾਰੇ ਜਲਾਲਾਵਾਦ ਵਾਸੀਆਂ ਨੂੰ ਸਤਿ ਸ੍ਰੀ ਅਕਾਲ। ਅੱਜ 11:00 11:30 ਵਜੇ ਦੇ ਨਜ਼ਦੀਕ ਇਹ ਸਰਦਾਰ ਸਾਹਿਬ ਔਰ ਕੁੜੀਆਂ ਲੰਘ ਰਹੇ ਸੀ। ਹੂੰ ਤੇ ਇਹਨਾਂ ਨੇ ਕਾਰ ਨੂੰ ਰੋਕਿਆ ਤੇ ਕੁੜੀਆਂ ਨੇ ਦੋ ਲਾਟਰੀਆਂ ਚੱਕ ਲਈਆਂ 420 ਰੁਪਏ ਦੀਆਂ। ਤੇ ਇਹਨਾਂ ਨੂੰ ਕੈਂਟੇ ਬਾਦ ਜੀ 3 ਲੱਖ ਦਾ ਪ੍ਰਾਈਸ ਆ ਗਿਆ। ਹਾਂਜੀ। 3 ਲੱਖ ਰੁਪਏ ਦਾ ਨਿਕਲਿਆ ਜੀ। ਹਾਂਜੀ ਹਾਂਜੀ 3 ਲੱਖ ਦਾ ਜੀ। ਕੋਈ ਸਰਿੰਦਰ ਲੋਹਰ ਸਰਿੰਦਰ ਲੋਹਰ ਜਨਾਬਾਦ 22627 22627 ਨੰਬਰ ਤੇ ਹੈ। ਹਾਂਜੀ ਇੱਕ ਹੋਰ ਜੋ ਮੇਨ ਜ਼ਰੂਰੀ ਗੱਲ ਆਪਾਂ ਦੱਸਣਾ ਚਾਹਣਾ ਕਿ 3 ਲੱਖ ਦਾ 3 ਲੱਖ ਪੂਰਾ ਦਿੱਤਾ ਹੈ ਜੀ। ਹਾਂ ਕੋਈ ਟੈਕਸ ਨਹੀਂ ਕੱਟਿਆ ਗਿਆ ਕਿਉਂਕਿ ਟੈਕਸ ਦੇ ਨਾਂ ਤੇ ਬਹੁਤ ਲੁੱਟਿਆ ਜਾਂਦਾ ਜਲਾਲਾਬਾਦ ਦੇ ਵਿੱਚ ਇਹ ਸਾਡੀ ਰਿਟੇਲ ਕਾਊਂਟਰ ਆ ਸਾਰੇ ਜਿੱਦੇ ਤੇ ਕੋਈ ਵੀ ਟੈਕਸ ਨਹੀਂ ਕੱਟਿਆ ਜਾਂਦਾ ਪੇਮੈਂਟ ਪੂਰੀ ਦੀ ਪੂਰੀ ਦਿੱਤੀ ਜਾਂਦੀ ਹੈ ਜੀ। ਭਈ ਪੂਰੇ ਮਿਲੇ 3 ਲੱਖ ਕੋਈ ਕਟਿਆ ਗਿਆ ਹੋਵੇ ਕੋਈ ਟੈਕਸਟ ਬੁੱਕਸ ਦੇ ਨਾਂ ਤੇ ਜਾਂ ਕੁਝ ਵੀ ਕੋਈ ਇਨਾਮ ਸ਼ਰਮ ਦੇ ਨਾਂ ਤੇ ਨਹੀਂ ਜੀ ਨਹੀਂ ਅੱਛਾ ਉਹ ਤਾਂ ਬਾਅਦ ਹੀ ਆ ਜੀ ਠੀਕ ਹੈ ਜੀ ਇਹਨਾਂ ਨਹੀਂ ਕੁਝ ਵੀ ਹੋਇਆ ਠੀਕ ਹੈ ਜੀ ਠੀਕ ਹੈ ਧੰਨਵਾਦ